Captain Amarinder Singh ਤੇ ਭਾਜਪਾ ਦੇ ਸੀਨੀਅਰ ਲੀਡਰ ਨੂੰ ਈਡੀ ਦੇ ਵੱਲੋਂ ਸੰਮਨ ਆਇਆ।
ਕਿ ਇਹ ਦੋ ਹਜ਼ਾਰ ਸੋਲਾਂ ਦਾ ਕੇਸ ਹੈ, ਵੀਹ ਦੇ ਵਿੱਚ ਪਹਿਲੀ ਵਾਰੀ ਈਡੀ ਨੇ ਸਮਨ ਕੀਤਾ ਸੀ, ਉਹ ਵੀ ਉਦੋਂ ਜਦੋਂ ਕਿਸਾਨਾਂ ਵਾਲਾ ਇਸ਼ੂ ਜਿਹੜਾ ਆ ਉਹ Captain Amarinder Singh ਨੇ ਕਿਸਾਨਾਂ ਦੇ ਫੇਵਰ ਦੇ ਵਿੱਚ ਖੜੇ ਸੀਗੇ। Captain Amarinder Singh ਨੇ ਇਹਨਾਂ ਦੀ ਕਾਰਗੁਜ਼ਾਰੀ ਤੇ ਇਹਨਾਂ ਨੂੰ ਮਾੜਾ ਜਿਹਾ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਦੇਖੋ ਜੀ, ਤੁਹਾਡੇ ਤਾਂ ਪੰਦਰਾਂ ਸਾਲ ਹਜੇ ਕਿਤੇ ਤੁਹਾਡੇ ਪੈਰ ਨਹੀਂ ਇੱਥੇ ਲੱਗਦੇ। ਤੇ ਅਸਲੀ ਗੱਲ ਹੈ, ਏਜੰਸੀਆਂ ਦੁਆਰਾ ਉਹ ਇਹਨਾਂ ਲੀਡਰਾਂ ਦੀ ਬਾਂਹ ਮਰੋੜੀ ਜਾਂਦੀ
ਤੁਹਾਡੇ ਇਸ ਬਿਆਨ ਦੇ ਮਾਇਨੇ ਕੀ ਨੇ? ਤੁਸੀਂ Captain Amarinder Singh ਦੇ ਹੱਕ 'ਚ ਆਏ ਹੋ?
ਆ। ਜਿਹੜਾ ਪੰਜਾਬ ਦੀ ਫੇਵਰ 'ਚ ਭੁਗਤਦਾ, ਮੈਂ ਉਹਦੇ ਨਾਲ ਹਮੇਸ਼ਾ ਖੜਦਾ। ਮੈਨੂੰ ਲੱਗਦਾ ਜਿਹੜੇ ਕੋਈ ਲੀਡਰ ਮਾੜਾ ਮੋਟਾ ਉੱਧਰ ਨੂੰ ਮੂੰਹ ਵੀ ਕਰਨਾ ਚਾਹੁੰਦੇ ਆ ਬੀਜੇਪੀ ਜਾਂ ਆਮ ਆਦਮੀ ਪਾਰਟੀ ਨੂੰ, ਉਹਨਾਂ ਨੂੰ ਮੇਰੀ ਸਲਾਹ ਇੰਨੀ ਕੁ ਆ ਵੀ ਭਾਈ ਇਦਾਂ ਦੀ ਇਹਨਾਂ ਦੀ ਵਰਕਿੰਗ ਹੈ। ਕੌਸ਼ਨ ਕੀਤਾ ਹੈਗਾ ਵੀ ਇਹ ਇਦਾਂ ਕਿਰਦਾਰ ਕੁਸ਼ੀ ਕਰਦੇ ਆ, ਇਦਾਂ ਦੀ ਇਹਨਾਂ ਦੀ ਵਰਕਿੰਗ ਆ ਤੇ ਇਦਾਂ ਦਾ ਇਹਨਾਂ ਦਾ ਚਾਲ ਚੱਲਣ ਹੈ।
Captain Amarinder Singh ਤਾਂ ਬੀਜੇਪੀ 'ਚ ਨੇ, ਉਹ ਤਾਂ ਅਮਿਤ ਸ਼ਾਹ ਦੇ ਬੇਹੱਦ ਨੇੜੇ ਨੇ, ਪ੍ਰਧਾਨ ਮੰਤਰੀ ਦੇ ਨੇੜੇ ਨੇ।
ਐਕਚੁਅਲੀ ਜਦੋਂ ਬੀਜੇਪੀ 'ਚ ਵੀ ਗਏ ਨਾ ਕਿਤੇ, ਉਹਦੇ ਬੈਕਗ੍ਰਾਉਂਡ ਤੇ ਤਾਂ ਬਾਂਹ ਮਰੋੜਨ ਵਾਲੀ ਗੱਲ ਹੀ ਸੀਗੀ।
ਦੂਸਰਾ ਇਹ ਵੀ ਕਾਂਗਰਸ ਦੇ ਕਈ ਲੀਡਰਾਂ ਨੂੰ Captain Amarinder Singh ਪਸੰਦ ਆਣੇ ਸ਼ੁਰੂ ਹੋ ਗਏ।
ਕਮ ਸੇ ਕਮ Amarinder Singh ਜਿਹੜਾ ਉਹ ਕਲੀਅਰ ਕੱਟ ਜਿਹੜਾ ਆ ਉਹ ਡਾਇਰੈਕਸ਼ਨ ਹੁੰਦੀ ਸੀਗੀ। ਜਿਹੜਾ ਚਾਰ ਪੰਜ ਦੇ ਵਿੱਚ ਇਹਨਾਂ ਨੇ ਉਹ ਵਾਟਰ ਐਗਰੀ ਜਿਹੜਾ ਵਾਟਰ ਟਰਮੀਨੇਸ਼ਨ ਐਗਰੀਮੈਂਟ ਕੀਤਾ ਸੀਗਾ, ਉਹ ਬਿਲਕੁਲ ਪੰਜਾਬ ਦੀ ਫੇਵਰ ਦੇ ਵਿੱਚ ਸੀਗਾ।
ਕਾਂਗਰਸ ਨੂੰ ਉਹ Captain Amarinder Singh ਦੀ ਕਮੀ ਅੱਜ ਖਲਦੀ ਹੋਈ ਨਜ਼ਰ ਆਉਂਦੀ ਹੈ। ਮੌਜੂਦਾ ਪ੍ਰਧਾਨ ਦੀ ਕਾਰਗੁਜ਼ਾਰੀ ਤੁਹਾਨੂੰ ਪਸੰਦ ਹੈ? ਪੰਜਾਬ ਦੇ ਸਾਬਕਾ ਮੁੱਖ ਮੰਤਰੀ Captain Amarinder Singh ਤੇ ਭਾਜਪਾ ਦੇ ਸੀਨੀਅਰ ਲੀਡਰ ਨੂੰ ਈਡੀ ਦੇ ਵੱਲੋਂ ਸੰਮਨ ਆਇਆ ਔਰ ਇਸ ਮਸਲੇ ਤੇ ਪੰਜਾਬ ਦੀ ਸਿਆਸਤ ਵੀ ਗਰਮਾਈ ਹੈ। ਹਾਲਾਂਕਿ Captain Amarinder Singh ਆਪਣੇ ਗੋਡਿਆਂ ਦਾ ਇਲਾਜ ਫੋਰਟਿਸ ਹਸਪਤਾਲ ਦੇ ਵਿੱਚ ਕਰਵਾ ਰਹੇ ਨੇ, ਉਹਨਾਂ ਦੇ ਬੇਟੇ ਨੂੰ ਵੀ ਸੰਮਨ ਆਇਆ। ਦੂਜੇ ਪਾਸੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਹੈ ਔਰ ਇਹ ਇਲਜ਼ਾਮ ਲੱਗਣੇ ਸ਼ੁਰੂ ਹੋ ਗਏ ਨੇ ਕਿ ਕੇਂਦਰ ਸਰਕਾਰ ਏਜੰਸੀਆਂ ਦੀ ਦੁਰਵਰਤੋਂ ਪੰਜਾਬ 'ਚ ਕਰੇਗੀ। ਕਾਂਗਰਸ ਦੇ ਸੀਨੀਅਰ ਲੀਡਰ ਪ੍ਰਗਟ ਸਿੰਘ ਮੇਰੇ ਨਾਲ ਨੇ, ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you Kapahi ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਕਿਸ ਤਰੀਕੇ ਦੇ ਨਾਲ ਦੇਖਦੇ ਹੋ ਤੁਹਾਡੀ ਇਸ ਅੰਡਰਸਟੈਂਡਿੰਗ ਕੀ ਹੈ ਇਸ ਈਡੀ ਦੇ ਸੰਮਨ ਨੂੰ ਲੈ ਕੇ ਜੋ Captain Amarinder Singh ਤੇ ਉਹਨਾਂ ਦੇ ਬੇਟੇ ਨੂੰ ਆਇਆ ਹੈ?
ਦੇਖੋ ਪੰਕਜ ਜੀ, ਗੱਲ ਬੜੀ ਕਲੀਅਰ ਹੈ ਕਿ ਇਹ ਦੋ ਹਜ਼ਾਰ ਸੋਲਾਂ ਦਾ ਕੇਸ ਹੈ। ਵੀਹ ਦੇ ਵਿੱਚ ਪਹਿਲੀ ਵਾਰੀ ਈਡੀ ਨੇ ਸਮਨ ਕੀਤਾ ਸੀ, ਉਹ ਵੀ ਉਦੋਂ ਜਦੋਂ ਕਿਸਾਨਾਂ ਵਾਲਾ ਇਸ਼ੂ ਜਿਹੜਾ ਆ ਉਹ Captain Amarinder Singh ਨੇ ਕਿਸਾਨਾਂ ਦੇ ਫੇਵਰ ਦੇ ਵਿੱਚ ਖੜੇ ਸੀਗੇ, ਤੇ ਅਲਟੀਮੇਟਲੀ ਉਸ ਗੱਲ ਨੇ ਇਹਨਾਂ ਨੂੰ ਮਜਬੂਰ ਵੀ ਕਰ ਦਿੱਤਾ ਵੀ ਹਾਂ ਵੀ ਤੁਸੀਂ ਹੁਣ ਬੀਜੇਪੀ ਚ ਆ ਜਾਓ, ਕਿਉਂਕਿ ਉਹ ਬਾਂਹ ਮਰੋੜਨ ਵਾਲਾ ਇਹਨਾਂ ਦਾ ਐਂਗਲ ਜਿਹੜਾ ਆ। ਤੇ ਹੁਣ ਦੋ ਹਜ਼ਾਰ ਛੱਬੀ ਆ, ਪਿਛਲੇ ਸਮੇਂ Captain Amarinder Singh ਨੇ ਇਹਨਾਂ ਦੀ ਕਾਰਗੁਜ਼ਾਰੀ ਤੇ ਇਹਨਾਂ ਨੂੰ ਮਾੜਾ ਜਿਹਾ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਵੀ ਦੇਖੋ ਜੀ, ਤੁਹਾਡੇ ਤਾਂ ਪੰਦਰਾਂ ਸਾਲ ਹਜੇ ਕਿਤੇ ਤੁਹਾਡੇ ਪੈਰ ਨਹੀਂ ਇੱਥੇ ਲੱਗਦੇ ਤੇ ਨਾ ਤੁਹਾਡੀ ਆਰਗੇਨਾਈਜੇਸ਼ਨ ਖੜੀ ਹੋਵੇ। ਤੇ ਉਹ ਫਿਰ ਹੁਣ ਦੁਬਾਰਾ ਸਮਨ ਜਿਹੜੇ ਆ ਉਹ ਰਿਵਾਈਵ ਕੀਤੇ ਹੈਗੇ ਆ, ਔਰ ਇਹੀ ਕੰਮ ਜਿਹੜਾ ਇਹਨਾਂ ਦੀ ਬੀ ਟੀਮ ਦਾ ਹੈਗਾ, ਜਿਹੜੀ ਆਮ ਆਦਮੀ ਪਾਰਟੀ ਆ। ਸੋ ਉਸ ਸੰਦਰਭ ਦੇ ਵਿੱਚ ਮੈਂ ਇਹ ਟਵੀਟ ਕੀਤਾ ਹੈਗਾ ਕਿ ਕੰਮ ਦੋਨਾਂ ਦਾ ਇੱਕੋ ਹੀ ਆ, ਤੇ ਇਹ ਲੀਡਰਾਂ ਲਈ ਕਿਤੇ ਨਾ ਕਿਤੇ ਮੇਰੀ ਉਹਨਾਂ ਨੂੰ ਸਲਾਹ ਵੀ ਹੈਗੀ ਆ ਵੀ ਇਹ ਇਦਾਂ ਦੀ ਖੇਡ ਖੇਡਦੇ ਆ। ਇਹ ਠੀਕ ਆ ਵੀ ਲੀਡਰ ਕਿਤੇ ਨਾ ਕਿਤੇ ਫਸੇ ਹੁੰਦੇ ਆ ਤੇ ਉਹ ਫਿਰ ਇਹਨਾਂ ਦੀ ਬਾਂਹ ਮਰੋੜਦੇ ਆ। ਅਸਲੀ ਗੱਲ ਹੈ ਏਜੰਸੀਆਂ ਦੁਆਰਾ ਉਹ ਇਹਨਾਂ ਲੀਡਰਾਂ ਦੀ ਬਾਂਹ ਮਰੋੜੀ ਜਾਂਦੀ ਆ। ਮੇਰਾ ਤਾਂ ਇੰਨਾ ਕੁ ਇਹਦੇ ਤੇ ਟੇਕ ਹੈਗਾ।
ਅ ਤੁਹਾਡੇ ਇਸ ਬਿਆਨ ਦੇ ਮਾਇਨੇ ਕੀ ਨੇ? ਤੁਸੀਂ Captain Amarinder Singh ਦੇ ਹੱਕ 'ਚ ਆਏ ਹੋ? ਤੁਹਾਨੂੰ ਲੱਗਦਾ ਹੈ ਕਿ ਈਡੀ ਦੇ ਸੰਮਨ ਗਲਤ ਭੇਜਿਆ ਗਿਆ, ਬਾਂਹ ਮਰੋੜਨ ਦੀ ਕੋਸ਼ਿਸ਼ ਕੀਤੀ ਹੈ, ਜਾਂ ਤੁਸੀਂ ਤੁਹਾਡੇ ਬਿਆਨ ਦੇ ਮਾਇਨੇ ਕਿਸ ਤਰੀਕੇ ਨਾਲ ਕੱਢੇ ਜਾਣ?
ਨਹੀਂ, ਮੈਂ ਦੇਖੋ ਕਿਸੇ ਦੇ, ਮੈਂ ਤਾਂ ਸਿਰਫ ਇਹਨਾਂ ਦੀ ਵਰਕਿੰਗ ਦੀ ਗੱਲ ਦੱਸਦਾ। ਮੇਰੇ ਮਾਇਨੇ ਹਮੇਸ਼ਾ ਪੰਜਾਬ ਦੀ ਫੇਵਰ ਦੇ ਵਿੱਚ ਹੁੰਦੇ ਆ। ਜਿਹੜਾ ਪੰਜਾਬ ਦੀ ਫੇਵਰ 'ਚ ਭੁਗਤਦਾ, ਮੈਂ ਉਹਦੇ ਨਾਲ ਹਮੇਸ਼ਾ ਖੜਦਾ, ਤੇ ਜਿਹੜਾ ਇੱਧਰ ਉੱਧਰ ਅੱਬਲੀਆਂ ਟੱਬਲੀਆਂ ਜਾਂ ਟੱਪ ਟੁੱਪ ਕੇ ਜਾਂਦਾ, ਹਾਲਾਤ ਉਹਨਾਂ ਦੇ ਇਦਾਂ ਦੇ ਹੁੰਦੇ ਹੈਗੇ ਆ। ਸੋ ਮੈਨੂੰ ਲੱਗਦਾ ਜਿਹੜੇ ਕੋਈ ਲੀਡਰ ਮਾੜਾ ਮੋਟਾ ਉੱਧਰ ਨੂੰ ਮੂੰਹ ਵੀ ਕਰਨਾ ਚਾਹੁੰਦੇ ਆ ਬੀਜੇਪੀ ਜਾਂ ਆਮ ਆਦਮੀ ਪਾਰਟੀ ਨੂੰ, ਉਹਨਾਂ ਨੂੰ ਮੇਰੀ ਸਲਾਹ ਇੰਨੀ ਕੁ ਆ ਵੀ ਭਾਈ ਇਦਾਂ ਦੀ ਇਹਨਾਂ ਦੀ ਵਰਕਿੰਗ ਹੈ ਤੇ ਇਹਦੇ 'ਚ ਦੇਖ ਲਓ ਤੁਹਾਡੇ ਨਾਲ ਕੀ ਹੋਣਾ। ਤੇ ਜਿਹਨੇ ਕਿਸੇ ਨੇ ਦੇਖੋ ਕਿਸੇ ਨੇ ਕਿਸੇ ਦੇ ਕਹੇ ਰੁਕਣਾ ਨਹੀਂ ਹੁੰਦਾ ਤੇ ਕਿਸੇ ਦੇ ਕਹੇ ਜਾਣਾ ਨਹੀਂ ਹੁੰਦਾ। ਹਾਲਾਤ ਉਹਨਾਂ ਨੂੰ ਆਪਣੇ ਆਪ ਪਤਾ ਹੁੰਦਾ, ਪਰ ਮੈਂ ਤਾਂ ਇੱਕ ਕੌਸ਼ਨ ਕੀਤਾ ਹੈਗਾ ਵੀ ਇਹ ਇਦਾਂ ਕਿਰਦਾਰ ਕੁਸ਼ੀ ਕਰਦੇ ਆ, ਇਦਾਂ ਦੀ ਇਹਨਾਂ ਦੀ ਵਰਕਿੰਗ ਆ ਤੇ ਇਦਾਂ ਦਾ ਇਹਨਾਂ ਦਾ ਚਾਲ ਚੱਲਣ ਹੈਗਾ।
ਤੁਸੀਂ ਉਹਨਾਂ ਲੀਡਰਾਂ ਨੂੰ ਸਲਾਹ ਦੇ ਰਹੇ ਹੋ ਜਿਹੜੇ ਬੀਜੇਪੀ 'ਚ ਜਾਣ ਦਾ ਪਲਾਨ ਕਰ ਰਹੇ ਨੇ? ਖਾਸ ਤੌਰ ਤੇ ਕਾਂਗਰਸ ਦੇ ਬਹੁਤ ਸਾਰੇ ਲੀਡਰਾਂ ਦਾ ਵੀ ਜ਼ਿਕਰ ਹੁੰਦਾ ਹੈ ਕਿ ਸ਼ਾਇਦ ਚਲੇ ਜਾਣ।
ਨਹੀਂ, ਮੈਂ ਪੰਕਜ ਜੀ, ਕਿਸੇ ਕਿਸੇ ਨੇ ਮੰਨਣਾ ਨਹੀਂ ਹੁੰਦਾ, ਪਰ ਮੇਰੀ ਤਾਂ ਸਿਰਫ ਇੰਨੀ ਆ ਵੀ ਇਹਨਾਂ ਦੀ ਜਿਹੜੀ ਵਰਕਿੰਗ ਹੈ ਨਾ, ਜੋ ਬੀਜੇਪੀ ਦੀ ਵਰਕਿੰਗ ਹੈ ਏਜੰਸੀਆਂ ਨੂੰ ਵਰਤਣ ਦੀ, ਇਹ ਪੰਜਾਬ ਦਾ ਘੱਟ ਤੇ ਆਪਣੇ ਇੱਕ ਸਿਸਟਮ ਦਾ ਹਿੱਸਾ ਬਣਾ ਕੇ ਉਹਨੂੰ ਅਸਲੀ ਗੱਲ ਹੈ ਰੋਲਣਾ ਚਾਹੁੰਦੇ ਆ।
Captain Amarinder Singh ਤਾਂ ਬੀਜੇਪੀ 'ਚ ਨੇ, ਉਹ ਤਾਂ ਅਮਿਤ ਸ਼ਾਹ ਦੇ ਬੇਹੱਦ ਨੇੜੇ ਨੇ, ਪ੍ਰਧਾਨ ਮੰਤਰੀ ਦੇ ਨੇੜੇ ਨੇ, ਤਾਂ ਫਿਰ
ਇਹ ਪੰਕਜ ਜੀ, ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਪਤਾ ਇਹ ਕਿੱਦਾਂ ਦੀ ਇਹ ਕਿੱਦਾਂ ਖੇਡਦੀ ਆ ਬੀਜੇਪੀ। ਐਕਚੁਅਲੀ ਜਦੋਂ ਬੀਜੇਪੀ 'ਚ ਵੀ ਗਏ ਨਾ ਕਿਤੇ, ਉਹਦੇ ਬੈਕਗ੍ਰਾਉਂਡ ਤੇ ਤਾਂ ਬਾਂਹ ਮਰੋੜਨ ਵਾਲੀ ਗੱਲ ਹੀ ਸੀਗੀ। ਦੋ ਹਜ਼ਾਰ ਸੋਲਾਂ ਵਾਲਾ ਕੇਸ ਹੈਗਾ ਤੇ ਉਹਦੇ ਵਿੱਚ ਸਾਰਿਆਂ ਨੂੰ ਪਤਾ ਹੈਗਾ ਕਿ ਫਾਈਲ ਕਦੋਂ ਤੁਰੀ ਸੀਗੀ। ਐਕਚੁਅਲੀ ਉਹ ਅਸਲੀ ਫਾਈਲ ਤਾਂ ਤੁਰੀ ਸੀਗੀ ਸਰਦਾਰ ਮਨਮੋਹਨ ਸਿੰਘ ਦੇ ਟਾਈਮ, ਤੇ ਉਹ ਕਰਦੇ ਕਰਾਉਂਦੇ ਫਿਰ ਉਹ ਬੀਜੇਪੀ ਨੈਚੁਰਲੀ ਹੈ, ਜਦੋਂ ਬੀਜੇਪੀ ਚੌਦਾਂ ਦੇ ਵਿੱਚ ਸੱਤਾ ਦੇ ਵਿੱਚ ਆ ਗਈ ਤੇ ਉਹਦੇ ਤੋਂ ਬਾਅਦ ਫਿਰ ਉਹ ਜਿੰਨਾ ਕੁ ਚਿਰ ਤਾਂ ਉਹਨਾਂ ਦੀ ਟਿਊਨਿੰਗ ਤੇ ਕਪਤਾਨ ਸਾਹਿਬ ਖੇਡਦੇ ਰਹੇ, ਓਨਾ ਕੁ ਚਿਰ ਤਾਂ ਉਹ ਠੀਕ ਰਹੇ, ਤੇ ਉਹ ਜਦੋਂ ਫਿਰ ਉਹ ਮਾੜਾ ਮੋਟਾ ਕਿਸਾਨੀ ਦੇ ਨਾਲ ਖੜ ਗਏ।
ਲੇਕਿਨ Captain Amarinder Singh ਨੇ ਹੁਣ ਕਿਹੜਾ ਅਜਿਹਾ ਬਿਆਨ ਦੇ ਦਿੱਤਾ ਕਿ ਬੀਜੇਪੀ ਨੂੰ ਲੱਗ ਰਿਹਾ ਕਿ ਉਹਨਾਂ ਦੀ ਬਾਂਹ ਮਰੋੜਨ ਦੀ ਲੋੜ ਹੈ? ਉਹ ਤਾਂ ਸ਼ਾਂਤ ਬੈਠੇ ਨੇ, ਘਰ ਬੈਠੇ ਨੇ।
ਤੁਸੀਂ ਪਿੱਛੇ ਨਹੀਂ ਨਹੀਂ ਪਿੱਛੇ ਜਿਹੇ ਜਦੋਂ ਉਹਨਾਂ ਨੇ ਕਿਹਾ ਨਹੀਂ ਵੀ ਪੰਦਰਾਂ ਸਾਲ ਤਾਂ ਤੁਹਾਡੇ ਪੰਜਾਬ 'ਚ ਪੈਰ ਨਹੀਂ ਲੱਗਦੇ, ਉਦੋਂ ਪਹਿਲਾਂ ਉਹਨੇ ਇੱਕ ਸਟੇਟਮੈਂਟ ਦਿੱਤੀ ਸੀ ਜਿਹਦਾ ਅਲਟੀਮੇਟਲੀ, ਕਿਉਂਕਿ ਹੁੰਦਾ ਤਾਂ ਇਹ ਆ ਵੀ ਕਿਉਂਕਿ ਥੋੜਾ ਜਿਹਾ ਸਮਾਂ ਲੱਗਦਾ ਤੇ ਜਦੋਂ ਸਮਾਂ ਲੱਗਦਾ ਤਾਂ ਫਿਰ ਉਹ ਇਦਾਂ ਦੀਆਂ ਗੱਲਾਂ ਤਾਂ ਕਰਦੇ ਹੀ ਆ।
ਦੂਸਰਾ ਇਹ ਵੀ ਕਾਂਗਰਸ ਦੇ ਕਈ ਲੀਡਰਾਂ ਨੂੰ Captain Amarinder Singh ਪਸੰਦ ਆਣੇ ਸ਼ੁਰੂ ਹੋ ਗਏ। ਸੁਖਜਿੰਦਰ ਰੰਧਾਵਾ ਵੀ ਪਿਛਲੇ ਦਿਨਾਂ 'ਚ ਕਹਿ ਰਹੇ ਸੀ ਕਿ ਉਹਨਾਂ ਦੀ ਕਾਰਗੁਜ਼ਾਰੀ ਚੰਗੀ ਹੈ ਜਦੋਂ ਸੀਐਮ ਰਹੇ ਨੇ। ਤਾਂ ਕੀ ਕਾਂਗਰਸ ਚਾਹੁੰਦੀ ਹੈ ਕਿ Captain Amarinder Singh ਦੀ ਕਾਂਗਰਸ ਦੇ ਵਿੱਚ ਵਾਪਸੀ ਹੋ ਜੇ, ਕਾਂਗਰਸ ਦੇ ਵਿੱਚ ਆ ਜਾਣ ਕਾਂਗਰਸ, ਕਿਉਂਕਿ ਇਸ ਵੇਲੇ ਕਈ ਹਿੱਸਿਆਂ 'ਚ ਵੰਡੀ ਹੈ?
ਮੈਨੂੰ ਦੇਖੋ ਦੇਖੋ ਮੇਰੀ ਮੇਰੀ ਵਿਚਾਰਧਾਰਾ ਦੀ ਤਾਂ ਮੁੱਦਿਆਂ ਦੀ ਲੜਾਈ ਆ।
ਜੀ।
Captain Amarinder Singh 'ਚ ਕਈ ਚੀਜ਼ਾਂ ਚੰਗੀਆਂ ਸੀ, ਬਟ ਕਈ ਚੀਜ਼ਾਂ ਤੇ ਉਹ ਖਰੇ ਨਹੀਂ ਉਤਰੇ, ਸਮੇਂ-ਸਮੇਂ ਤੇ ਆਪਣਾ ਸਟਾਂਸ ਬਦਲਦੇ ਰਹੇ ਆ। ਸੋ ਮੇਰਾ ਹਮੇਸ਼ਾ ਹੀ ਜਿਹੜਾ ਸੰਦਰਭ ਹੁੰਦਾ ਜਾਂ ਸਟਾਂਸ ਹੁੰਦਾ, ਉਹ ਬੇਸਿਕਲੀ ਉਹਨਾਂ ਚੀਜ਼ਾਂ ਨੂੰ ਲੈ ਕੇ ਫਰਮ ਹੁੰਦਾ। ਮੈਂ ਬਹੁਤੇ ਲੀਡਰਾਂ ਵਾਂਗ ਜਿਹੜੀ ਸਟੇਟਮੈਂਟ ਆ ਉਹ ਕਦੀ ਬਦਲਦਾ ਨਹੀਂ ਹੈਗਾ। ਮੇਰਾ ਕਿਸੇ ਪ੍ਰਤੀ ਵੀ
ਕਿਹੜੀਆਂ ਗੱਲਾਂ ਤੁਹਾਨੂੰ Captain Amarinder Singh ਦੀਆਂ ਚੰਗੀਆਂ ਲੱਗਦੀਆਂ ਸੀ ਕਿ ਹਾਂ, ਇਹਨਾਂ ਗੱਲਾਂ ਦੇ ਉੱਤੇ ਉਹਨਾਂ ਦਾ ਸਟੈਂਡ ਚੰਗਾ ਸੀਗਾ?
ਨਹੀਂ, basically administratively clear cut direction ਸੀ। ਹੁਣ ਤਾਂ ਜਿੱਦਾਂ ਹੁਣ ਜਿਹੜੀ ਐਡਮਿਨਿਸਟ੍ਰੇਸ਼ਨ ਆ ਜਾਂ ਉੱਥੇ ਤਾਂ ਇਹਨਾਂ ਨੂੰ ਐਡਮਿਨਿਸਟ੍ਰੇਸ਼ਨ ਨੂੰ ਇਹ ਨਹੀਂ ਪਤਾ ਲੱਗ ਰਿਹਾ ਅੱਜ ਦੀ ਤਰੀਕ ਦੇ ਵਿੱਚ ਵੀ ਉਹਨਾਂ ਨੂੰ ਚਲਾ ਕੌਣ ਰਿਹਾ, ਉਹਨਾਂ ਨੂੰ ਆਰਡਰ ਕੌਣ ਦੇ ਰਿਹਾ ਹੈਗਾ। ਕਮ ਸੇ ਕਮ Amarinder ਸਿੰਘ ਜਿਹੜਾ ਉਹ ਕਲੀਅਰ ਕੱਟ ਜਿਹੜਾ ਆ ਉਹ ਡਾਇਰੈਕਸ਼ਨ ਹੁੰਦੀ ਸੀਗੀ। ਸੋ ਸੋ ਕਈ ਚੀਜ਼ਾਂ ਚੰਗੀਆਂ ਸੀਗੀਆਂ ਡੈਫੀਨੇਟਲੀ। ਮੈਂ ਤਾਂ ਇੱਥੋਂ ਤੱਕ ਵੀ ਕਿਹਾ ਸੀ ਕਿ ਦੋ ਹਜ਼ਾਰ ਜਿਹੜਾ ਚਾਰ ਪੰਜ ਦੇ ਵਿੱਚ ਇਹਨਾਂ ਨੇ ਉਹ ਵਾਟਰ ਐਗਰੀ ਜਿਹੜਾ ਵਾਟਰ ਟਰਮੀਨੇਸ਼ਨ ਐਗਰੀਮੈਂਟ ਕੀਤਾ ਸੀਗਾ, ਉਹ ਬਿਲਕੁਲ ਪੰਜਾਬ ਦੀ ਫੇਵਰ ਦੇ ਵਿੱਚ ਸੀਗਾ। ਲੇਕਿਨ ਬਾਅਦ ਵਿੱਚ ਜਦੋਂ ਬੇਅਦਬੀਆਂ ਦਾ ਇਸ਼ੂ ਆਇਆ ਜਾਂ ਅਦਰ ਇਸ਼ੂਜ਼ ਆਏ ਤੇ ਉਹਦੇ ਤੇ ਖਰੇ ਨਹੀਂ ਉਤਰੇ, ਇਸ ਕਰਕੇ ਹੀ ਆਪਾਂ ਖਿਲਾਫ ਹੋਏ। ਅਦਰਵਾਈਜ਼ ਤਾਂ ਇੰਡੀਵਿਜੂਅਲੀ ਤਾਂ ਠੀਕ ਹੀ ਹੈ।
ਕਿਉਂਕਿ Captain Amarinder Singh ਨੇ ਪਿਛਲੇ ਦਿਨਾਂ 'ਚ ਇੱਕ ਇੰਟਰਵਿਊ 'ਚ ਇਹ ਵੀ ਗੱਲ ਕਹੀ ਸੀਗੀ ਕਿ ਜਿਹੜਾ ਕਾਂਗਰਸ ਦਾ ਕਲਚਰ ਹੈ, ਜਦੋਂ ਦਿੱਲੀ ਜਾਈਏ ਸੋਨੀਆ ਗਾਂਧੀ ਨੂੰ ਮਿਲਣਾ ਸੌਖਾ ਸੀ, ਰਾਹੁਲ ਗਾਂਧੀ ਨੂੰ ਮਿਲਣਾ ਸੌਖਾ ਸੀ, ਬੀਜੇਪੀ 'ਚ ਕਲਚਰ ਨਹੀਂ ਹੈ। ਤਾਂ ਕਾਂਗਰਸ ਦਾ ਕਲਚਰ Captain Amarinder Singh ਨੂੰ ਚੰਗਾ ਲੱਗਿਆ ਪਿਛਲੇ ਦਿਨਾਂ ਦੇ ਵਿੱਚ। ਜ਼ਿਕਰ ਬਾਰ-ਬਾਰ ਇਸ ਗੱਲ ਦਾ ਹੁੰਦਾ ਹੈ ਕਿ Captain Amarinder Singh ਕਾਂਗਰਸ ਵਾਪਸ ਆਣਗੇ ਜਾਂ ਨਹੀਂ ਆਣਗੇ। ਤੁਹਾਡਾ ਨਿੱਜੀ ਵਿਚਾਰ ਕੀ ਹੈ ਕਿ Captain Amarinder Singh ਨੂੰ ਕਾਂਗਰਸ 'ਚ ਆਉਣਾ ਚਾਹੀਦਾ ਹੈ, ਕਾਂਗਰਸ ਨੂੰ ਜ਼ਰੂਰਤ ਹੈ, ਕਾਂਗਰਸ ਨੂੰ ਲੈਣਾ ਚਾਹੀਦਾ ਹੈ, ਜਾਂ ਤੁਹਾਡਾ ਨਿੱਜੀ ਵਿਚਾਰ ਕੀ ਹੈ?
ਨਹੀਂ, ਮੇਰਾ ਨਿੱਜੀ ਵਿਚਾਰ ਇਹ ਆ ਵੀ Captain Amarinder Singh ਆਪਣੀ ਸਿਹਤ ਠੀਕ ਰੱਖਣ, ਕਿਤਾਬਾਂ ਕਤੂਬਾਂ ਲਿਖਣ, ਕਿਤੇ ਐਡਵਾਈਜ਼ਰੀ ਰੋਲ ਦੇ ਵਿੱਚ ਜੇ ਕੋਈ ਐਡਵਾਈਸ ਪੁੱਛੇ ਤਾਂ ਮੇਰਾ ਖਿਆਲ ਹੈ ਤਜਰਬਾ ਬਹੁਤ ਹੈ ਜ਼ਿੰਦਗੀ ਦਾ, ਪਰ ਹੁਣ ਪੋਲੀਟੀਕਲ ਸਿਸਟਮ ਤੋਂ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ। ਇਹ ਮੇਰਾ ਨਿੱਜੀ ਨਿੱਜੀ ਵਿਚਾਰ ਹੈ।
ਤੁਸੀਂ ਕਹਿ ਰਹੇ ਹੋ ਸਿਆਸਤ ਤੋਂ ਰਿਟਾਇਰ ਹੋ ਜਾਣ Captain Amarinder Singh, ਲੇਕਿਨ ਉਹ ਕਹਿੰਦੇ ਮੈਂ ਤਾਂ ਫਿੱਟ ਹਾਂ ਅਜੇ, ਮੈਂ ਤਾਂ ਅਜੇ ਹੋਰ ਸਿਆਸਤ।
ਹਾਂ, ਮੈਨੂੰ ਲੱਗਦਾ ਵੀ ਰਿਟਾਇਰਮੈਂਟ ਨਹੀਂ। ਵੈਸੇ ਤਾਂ ਜਦੋਂ ਚਲੋ ਜਿਹੜਾ ਅੱਸੀਆਂ ਨੂੰ ਲੰਘ ਜਾਂਦਾ ਉਹ ਵੀ ਫਿੱਟ ਹੀ ਕਹੀ ਜਾਂਦਾ, ਜਿਹੜਾ ਨੱਬਿਆਂ ਨੂੰ ਲੰਘ ਜਾਂਦਾ ਉਹ ਵੀ ਫਿੱਟ ਹੀ ਕਹੀ ਜਾਂਦਾ। ਯੰਗਸਟਰਸ ਨੂੰ ਕਿਤੇ ਨਾ ਕਿਤੇ ਚਾਂਸ ਦੇ ਦੇਣਾ ਚਾਹੀਦਾ।
ਇੱਕ ਤੁਹਾਨੂੰ ਇਹ ਵੀ ਲੱਗਦਾ ਹੈ, Captain Amarinder Singh ਬਾਰੇ ਕਿਹਾ ਜਾਂਦਾ ਹੈ ਕਿ ਕਾਂਗਰਸ ਜਿਹੜੀ ਅੱਜ ਤਿੰਨ ਚਾਰ ਹਿੱਸਿਆਂ ਦੇ ਵਿੱਚ ਹੈ, Captain Amarinder Singh ਜਦੋਂ ਕਾਂਗਰਸ ਦੇ ਵਿੱਚ ਸੀਗੇ ਤਾਂ ਉਹ ਸਾਰਿਆਂ ਨੂੰ ਇਕੱਠਾ ਕਰ ਲੈਂਦੇ ਸੀ, ਨਾਲ ਲੈ ਕੇ ਚੱਲਦੇ ਸੀਗੇ, ਇਸ ਤਰੀਕੇ ਨਾਲ ਧੜੇਬੰਦੀ ਉਸ ਲੈਵਲ ਦੀ ਨਜ਼ਰ ਨਹੀਂ ਆਉਂਦੀ ਸੀ ਕਾਂਗਰਸ ਨੂੰ। ਉਹ Captain Amarinder Singh ਦੀ ਕਮੀ ਅੱਜ ਖਲਦੀ ਹੋਈ ਨਜ਼ਰ ਆਉਂਦੀ ਹੈ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ। ਦੇਖੋ ਦੇਖੋ ਪੰਕਜ ਜੀ, ਜਦੋਂ ਕਈ ਵਾਰੀ ਕੀ ਹੁੰਦਾ ਕਿ ਚਲੋ ਇੱਕੋ ਕੁ ਜਿਹਾ ਸਟੇਚਰ ਹੋ ਜਾਂਦਾ ਹੈਗਾ, ਉਹਦੇ ਵਿੱਚ ਬੰਦੇ ਆਪਣੀ ਆਪਣੀ ਟਰਾਈ ਕਰਦੇ ਆ, ਪਰ ਆਪਾਂ ਕਹੀਏ ਕੋਈ ਧੜੇ ਧੁੜੇ ਹੈਗੇ, ਲੰਮੇ ਚੌੜੇ ਧੜੇ ਧੁੜੇ ਹੈ ਨਹੀਂਗੇ ਕੋਈ। ਇਹ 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 ਬੇਸਿਕਲੀ ਇੱਕ ਪ੍ਰੋਜੈਕਸ਼ਨ ਕੀਤੀ ਜਾ ਰਹੀ ਹੈ, ਇੱਕ ਨੈਰੇਟਿਵ ਘੜਿਆ ਜਾ ਰਿਹਾ ਹੈਗਾ, ਅਦਰਵਾਈਜ਼ ਕੋਈ ਇਹੋ ਜਿਹੀ ਗੱਲ ਨਹੀਂ।
ਲੰਬੇ ਚੌੜੇ ਨਹੀਂ, ਲੇਕਿਨ ਕਿੰਨੇ ਧੜੇ ਹੈ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਡਿਫਰੈਂਸ ਆਫ ਓਪੀਨੀਅਨ ਹੋਣਾ ਮੈਨੂੰ ਲੱਗਦਾ ਉਹ ਜਿੰਦਾ ਜਿਹੜੀ ਡੈਮੋਕ੍ਰੇਸੀ ਆ ਉਹਦੀ ਨਿਸ਼ਾਨੀ ਹੈਗੀ ਆ।
ਹੂੰ
ਸੋ ਮੈਨੂੰ ਲੱਗਦਾ ਇਹਦੇ ਵਿੱਚ ਹਾਂ ਕਈ ਵਾਰੀ ਅਸੀਂ ਵੱਧ ਬੋਲ ਜਾਂਦੇ ਆ, ਮੈਨੂੰ ਲੱਗਦਾ ਸਾਨੂੰ ਥੋੜ੍ਹਾ ਜਿਹਾ ਘੱਟ ਬੋਲਣ ਦੀ ਜ਼ਰੂਰਤ ਹੈਗੀ ਆ, ਪਰ ਐਟ the same time ਇੱਦਾਂ ਦਾ ਕੁਝ ਨਹੀਂ ਹੈ।
ਦੋ ਤਿੰਨ ਬੜੇ ਅਹਿਮ ਸਵਾਲ ਨੇ, ਜੇ ਤੁਸੀਂ ਕਿਉਂਕਿ ਬੇਬਾਕੀ ਦੇ ਨਾਲ ਬੋਲਦੇ ਹੋ, ਕਲੀਅਰ ਕੱਟ ਬੋਲਦੇ ਹੋ। ਮੌਜੂਦਾ ਪ੍ਰਧਾਨ ਦੀ ਕਾਰਗੁਜ਼ਾਰੀ ਤੁਹਾਨੂੰ ਪਸੰਦ ਹੈ? ਤੁਹਾਨੂੰ ਲੱਗਦਾ ਹੈ ਕਿ ਪਰਫਾਰਮੈਂਸ ਬਿਹਤਰ ਚੰਗੀ ਹੈ, ਜਾਂ ਚਰਚਾਵਾਂ ਹੁੰਦੀਆਂ ਕਿ ਬਦਲਿਆ ਜਾ ਸਕਦਾ ਪ੍ਰਧਾਨ, ਕਾਂਗਰਸ ਨੂੰ ਬਦਲਣ ਦੀ ਲੋੜ ਹੈ, ਕਿਤੇ ਗਲਤੀ ਬਾਈ ਵਾਲੀ ਨਾ ਹੋਵੇ? ਜੇ ਕਲੀਅਰ ਕੱਟ ਦੱਸ ਸਕੋ।
ਨਹੀਂ, ਦੇਖੋ ਮੇਰਾ ਇਹ ਬੇਸਿਕਲੀ ਮੇਰਾ ਇਹ ਲੈਵਲ ਨਹੀਂ ਹੈਗਾ, ਸੋ ਸੋ it all ਡਿਪੈਂਡ।
ਵਿਚਾਰ ਵੱਖੋ ਵੱਖ ਲਿੱਤੇ ਜਾਂਦੇ ਆ ਸਰਦਾਰ ਸਾਹਿਬ, ਕਿਉਂਕਿ ਤੁਹਾਡੇ ਵਿਚਾਰ ਕੀ ਨੇ?
ਨਹੀਂ ਨਹੀਂ ਸਮਝੇ ਨਹੀਂ ਯਾਰ, ਇਹ ਮੇਰੇ ਵਿਚਾਰਾਂ ਦਾ ਜਾਂ ਲੋਕਾਂ ਦੇ ਲੋਕਾਂ ਦੇ ਜਿਹੜੇ ਵਿਚਾਰ ਆ ਬੇਸਿਕਲੀ ਉਹ ਉਹ ਹਾਈ ਕਮਾਂਡ ਦੇਖੂਗੀ ਜਾਂ ਉਹ ਜਿਨ੍ਹਾਂ ਨੇ ਡਿਸੀਜਨ ਲੈਣਾ ਉਹ ਗੱਲ ਕਰਨਗੇ। ਮੈਨੂੰ ਲੱਗਦਾ ਮੈਨੂੰ ਇਹਦੇ ਤੇ ਟਿੱਪਣੀ ਕਰਨ ਦੀ ਜ਼ਰੂਰਤ ਨਹੀਂ ਹੈ। ਮੇਰਾ ਕੰਮ ਤਾਂ ਮੈਂ
ਕਾਰਗੁਜ਼ਾਰੀ ਕਾਰਗੁਜ਼ਾਰੀ ਨੂੰ ਦਸ ਚੋਂ ਕਿੰਨੇ ਨੰਬਰ ਦੋਗੇ ਪ੍ਰਧਾਨ ਸਾਹਿਬ ਦੀ?
ਨੰਬਰ ਤਾਂ ਪੰਕਜ ਜੀ ਤੁਸੀਂ ਦਿਓਗੇ, ਮੈਂ ਮੈਂ ਕੌਣ ਹੁੰਨਾ ਨੰਬਰ ਦੇਣ ਵਾਲਾ, ਕਿਉਂਕਿ ਜੇ ਜੇ ਸਾਡਾ ਪ੍ਰਧਾਨ ਹੈਗਾ ਤੇ ਹੈਗਾ ਪ੍ਰਧਾਨ ਹੈਗਾ।
ਤੁਹਾਡੇ ਪ੍ਰਧਾਨ ਨੇ, ਮੈਂ ਇਸ ਕਰਕੇ ਕਹਿ ਰਿਹਾ।
ਦਸ ਚੋਂ ਦਸ ਨੰਬਰ ਦਿੰਦੇ ਹੋ ਕਾਰਗੁਜ਼ਾਰੀ ਨੂੰ?
ਮੈਂ ਕਹਿਣ ਡਿਆ ਇਹ ਤੁਸੀਂ ਦਓਗੇ ਜਾਂ ਪੱਤਰਕਾਰ ਦੇਣਗੇ ਜਾਂ ਲੋਕ ਦੇਣਗੇ, ਮੈਂ ਕੌਣ ਹੁੰਨਾ ਕਾਰਗੁਜ਼ਾਰੀ ਦੇ ਵਿੱਚ ਨੰਬਰ ਦੇਣ
ਤੁਸੀਂ ਮੈਂਬਰ ਹੋ ਉਸ ਪ੍ਰਧਾਨ ਸਾਹਿਬ ਦੇ, ਮੈਂ ਤਾਂ ਇੱਕ ਮੈਂਬਰ ਹੋਣ ਦੇ ਨਾਤੇ ਪੁੱਛ ਰਿਹਾ, ਕਾਰਜਕਰਤਾ ਕਿੰਨੇ ਨੰਬਰ ਦਿੰਦੇ ਹੋ?
ਨਹੀਂ। ਦੇਖੋ, ਮੈਂ ਤਾਂ ਮੈਂ ਤਾਂ ਟੀਮ ਦਾ ਖਿਡਾਰੀ ਆ। ਮੈਂ ਜਦੋਂ ਟੀਮ ਦੇ ਵਿੱਚ ਖੇਡਦਾ ਤਾਂ ਮੈਂ ਆਪਣੀ ਸਾਈਡ ਤੇ ਵੱਧ ਖੇਡਣ ਦੀ ਕੋਸ਼ਿਸ਼ ਕਰਦਾ ਵੀ ਆਪਣਾ ਰੋਲ ਪਲੇ ਕਰੀਏ। ਬਾਕੀ ਜਦੋਂ ਬਾਕੀ ਆਪਣਾ ਰੋਲ ਪਲੇ ਕਰਨਗੇ ਤਾਂ ਮੈਨੂੰ ਲੱਗਦਾ ਬਿਹਤਰ ਟੀਮ ਜਿਹੜੀ ਅੱਗੇ ਵਧੂਗੀ।
ਕਿਉਂਕਿ ਚਰਚਾ ਇਸ ਕਰਕੇ ਵੀ ਸੀਗਾ ਕਿ ਕਹਿੰਦੇ ਕਿ ਨਵਾਂ ਕਪਤਾਨ ਪੰਜਾਬ ਕਾਂਗਰਸ ਦੇ ਤੁਸੀਂ ਹੋ ਸਕਦੇ ਹੋ। ਇੱਕ
ਤੇ ਮੈਨੂੰ ਇਹਦੇ ਬਾਰੇ ਮੈਂ ਇਹਦੇ ਬਾਰੇ ਨਾ ਤਾਂ ਕੁਝ ਕਮੈਂਟ ਕਰ ਸਕਦਾ, ਨਾ ਮੈਂ ਕੁਝ ਕਹਿ ਸਕਦਾ, ਪਰ ਮੈਂ ਤਾਂ ਇੱਕ ਪਲੇਅਰ ਦੇ ਤੌਰ ਤੇ ਹਮੇਸ਼ਾ ਖੇਡਦਾ ਹੈਗਾ ਔਰ ਇਹ ਕੋਸ਼ਿਸ਼ ਕਰਦਾ ਵੀ ਆਪਣੀ ਜਿਹੜਾ ਰੋਲ ਆ ਉਹਨੂੰ ਠੀਕ ਤਰ੍ਹਾਂ ਨਿਭਾ ਸਕਾਂ ਤੇ ਉਹ ਜਿਹੜਾ ਆ ਉਹ ਟੀਮ ਦੀ ਬਿਹਤਰੀ ਦੇ ਵਿੱਚ ਜਿੰਨਾ ਕੁ ਵੀ ਯੋਗਦਾਨ ਪਾ ਸਕਾਂ ਪਾਉਣਾ ਪਾਉਣ ਦੀ ਕੋਸ਼ਿਸ਼ ਕਰਦਾ ਜਿੰਨੀ ਮੈਨੂੰ ਸਮਝ ਆ।
ਜੀ ਅੱਛਾ, ਵਾਪਸ ਬੀਜੇਪੀ ਤੇ ਆਨੇ ਆ, ਕਿਉਂਕਿ ਅਮਿਤ ਸ਼ਾਹ ਹੁਣ ਇਸ ਮਹੀਨੇ ਆ ਰਹੇ ਆ ਮੋਗੇ, ਕਹਿ ਰਹੇ ਨੇ ਕਿ ਕਈ ਸਾਰੇ ਲੀਡਰ ਉਸ ਵੇਲੇ ਸ਼ਾਮਲ ਹੋ ਸਕਦੇ, ਕਾਂਗਰਸ ਦੇ ਵੀ ਸ਼ਾਮਲ ਹੋ ਸਕਦੇ। ਪੰਜਾਬ ਦੀ ਦੋ ਹਜ਼ਾਰ ਸਤਾਈ ਦੀ ਕਾਫੀ ਹੱਦ ਤੱਕ ਪਿਕਚਰ ਕਲੀਅਰ ਹੋ ਜਾਏਗੀ ਕਿ ਅਕਾਲੀ ਬੀਜੇਪੀ ਗੱਠਜੋੜ ਹੋਏਗਾ ਨਹੀਂ ਹੋਏਗਾ। ਅਮਿਤ ਸ਼ਾਹ ਦੀ ਇਸ ਰੈਲੀ ਤੋਂ ਬਾਅਦ ਕਾਫੀ ਚੀਜ਼ਾਂ ਕਲੀਅਰ ਹੋ ਜਾਣਗੀਆਂ।
ਤੇ ਚੰਗੀ ਗੱਲ ਆ, ਉਹਨਾਂ ਨੂੰ ਆਪਣੇ ਕੰਮ ਕਰਨੇ ਚਾਹੀਦੇ ਆ ਪੰਜਾਬ ਦੇ ਸੰਦਰਭ ਦੇ ਵਿੱਚ, ਕਿਉਂਕਿ ਜੋ ਅੱਜ ਹਾਲਾਤ ਬਣੇ ਹੋਏ ਆ, ਮੈਨੂੰ ਨਹੀਂ ਲੱਗਦਾ ਜਿਹੜੀ Captain Amarinder Singh ਨੇ ਸਟੇਟਮੈਂਟ ਦਿੱਤੀ ਆ ਵੀ ਪੰਦਰਾਂ ਸਾਲ ਹਜੇ ਇਹਨਾਂ ਨੂੰ ਇਹਨਾਂ ਚੀਜ਼ਾਂ ਦੀ ਵੇਟ ਕਰਨੀ ਪਊਗੀ। ਸੋ ਸੋ ਇਹਨਾਂ ਨੂੰ ਟਰਾਈ ਕਰਨੀ ਚਾਹੀਦੀ ਆ। ਪੋਲੀਟੀਕਲ ਪਾਰਟੀ ਆ, ਵੱਡੀ ਪਾਰਟੀ ਆ, ਕੇਂਦਰ ਦੇ ਵਿੱਚ ਉਹਨਾਂ ਕੋਲ ਸੱਤਾ ਵੀ ਹੈਗੀ ਆ। ਸੋ ਸੋ ਮੈਨੂੰ ਲੱਗਦਾ ਉਹਨਾਂ ਨੂੰ ਟਰਾਈ ਕਰਦੇ ਰਹਿਣਾ ਚਾਹੀਦਾ।
ਗੱਠਜੋੜ ਦੀਆਂ ਬੜੀਆਂ ਚਰਚਾਵਾਂ ਨੇ, ਕਹਿੰਦੇ ਜੇ ਅਕਾਲੀ ਬੀਜੇਪੀ ਦਾ ਗੱਠਜੋੜ ਹੋ ਜਾਂਦਾ ਹੈ ਤਾਂ ਫਿਰ ਦੋ ਹਜ਼ਾਰ ਸਤਾਈ 'ਚ ਸੱਤਾ ਅਕਾਲੀ ਬੀਜੇਪੀ ਦੀ ਬਣ ਜਾਏਗੀ।
ਉਹ ਭਾਈ ਫੜ ਲਿਆ।
ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ, ਜਿੱਦਾਂ ਕਹਿੰਦੇ ਹੁੰਦੇ ਨਾ ਵੀ ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ, ਉਹ ਪੰਜਾਬੀ ਦੀ ਇੱਕ ਕਹਾਵਤ ਆ। ਇਹ ਜੋੜੀ ਵਾਲੀ ਗੱਲ ਤਾਂ ਹੈ ਨਹੀਂ, ਕਿਉਂਕਿ ਵਿਚਾਰਧਾਰਕ ਹੁਣ ਕਿਤੇ ਨੇੜੇ ਤੇੜੇ ਵੀ ਨਹੀਂ ਆਪਸ ਵਿੱਚ ਖੜਦੇ। ਇਹ ਇਹ ਪਹਿਲਾਂ ਵੀ ਇਦਾਂ ਹੀ ਸੀ, ਹੁਣ ਵੀ ਜੇ ਇਦਾਂ ਦੀ ਗੱਲ ਹੁੰਦੀ ਆ ਤੇ ਬੇਸਿਕਲੀ ਜਿਹੜਾ ਜਦੋਂ ਪੰਜਾਬ ਪੰਜਾਬ ਕਾਹਦੇ ਤੇ ਡਿਪੈਂਡੈਂਟ ਆ?
ਜੀ।
ਐਗਰੇਰੀਅਨ ਸਟੇਟ ਆ, ਐਗਰੀਕਲਚਰ ਤੇ ਡਿਪੈਂਡੈਂਟ ਆ, ਕਿਸਾਨੀ ਤੇ ਡਿਪੈਂਡੈਂਟ ਆ, ਤੇ ਕਿਸਾਨੀ ਨੂੰ ਤਾਂ ਉਹ ਪੈਰ ਵੀ ਨਹੀਂ ਲਾਉਣ ਦਿੰਦੇ, ਕਿਸਾਨੀ ਵੱਲ ਤਾਂ ਦੇਖਣ ਵੀ ਨਹੀਂ ਦਿੰਦੇ, ਤੇ ਫਿਰ ਪੰਜਾਬ ਉਹਨਾਂ ਨੂੰ ਕਿੱਦਾਂ welcome ਕਰ ਦੂਗਾ? ਜੇ ਉਹਨਾਂ ਨੂੰ ਜੇ ਉਹਨਾਂ ਨਾਲ ਗੱਠਜੋੜ ਹੁੰਦਾ ਤੇ ਸਾਢੇ ਸੱਤ ਸੌ ਕਿਸਾਨ ਦੀ ਡੈਥ ਹੋਈ ਆ ਐਜੀਟੇਸ਼ਨ ਦੇ ਵਿੱਚ, ਤੇ ਹੁਣ ਜੋ ਹੋਣ ਜਾ ਰਿਹਾ ਅਮਰੀਕਾ ਦੇ ਨਾਲ ਉਹ ਇੱਕ ਸੈਪਰੇਟ ਇਸ਼ੂ ਆ, ਤੇ ਉਹ ਪੰਜਾਬ ਦੀ ਫੇਵਰ ਚ ਕਿੱਦਾਂ ਹੋ ਗਿਆ? ਤੇ ਪੰਜਾਬ, ਕਿਉਂਕਿ ਪੰਜਾਬ ਇੰਨਾ ਕਿਤੇ ਜਿਹੜੇ ਕਿਸਾਨ ਆ ਉਹ ਇੰਨੇ ਅਨਪੜ੍ਹ ਤਾਂ ਨਹੀਂ ਹੈਗੇ ਵੀ ਹਾਂ ਵੀ ਇਸ ਗੱਲ ਨੂੰ ਐਕਸੈਪਟ ਕਰ ਲੈਣ।
ਗੱਠਜੋੜ ਨਾਲ ਕਿੰਨਾ ਫਰਕ ਪੰਜਾਬ ਦੀ ਸਿਆਸਤ ਤੇ ਪਏਗਾ ਜੇ ਹੁੰਦਾ? ਕਿਉਂਕਿ ਪਿਛਲੇ ਦਿਨਾਂ 'ਚ ਗਵਰਨਰ ਸਾਹਿਬ ਨੇ ਗਵਰਨਰ ਸਾਹਿਬ ਨੇ ਇੱਕ ਰੈਲੀ ਰੱਖੀ ਸੀ, ਉਸ ਰੈਲੀ ਦੇ ਵਿੱਚ ਸੁਖਬੀਰ ਬਾਦਲ ਵੀ ਨਜ਼ਰ ਆਏ, ਬੀਜੇਪੀ ਦੇ ਲੀਡਰ ਵੀ ਨਜ਼ਰ ਆਏ, ਨੇੜਤਾ ਵੱਧਦੀ ਹੋਈ ਨਜ਼ਰ ਆਈ ਹੈ।
ਕੋਈ ਬਹੁਤਾ ਨਹੀਂ ਪੈਣਾ। ਚੰਗੀ ਗੱਲ ਆ, ਨੇੜਤਾ ਵਧਣੀ ਚਾਹੀਦੀ ਆ, ਨੇੜਤਾ ਵਧਣੀ ਚਾਹੀਦੀ ਆ, ਕਿਉਂਕਿ ਦੇਖੋ ਵਿਚਾਰਧਾਰਾ ਦੀ ਲੜਾਈ ਆ। ਮੈਨੂੰ ਤਾਂ ਇਹ ਲੱਗਦਾ ਕਿ ਸਾਨੂੰ ਇੰਡੀਵਿਜੂਅਲ ਬੰਦਿਆਂ ਨਾਲੋਂ ਵਿਚਾਰਧਾਰਾ ਤੇ ਮੁੱਦਿਆਂ ਦੇ ਉੱਤੇ ਰਾਜਨੀਤੀ ਕਰਨੀ ਚਾਹੀਦੀ ਆ, ਨਾ ਕਿ ਸਿਰਫ ਤੇ ਸਿਰਫ ਕੋਈ ਕਿਸੇ ਨੇ ਫੋਟੋ ਖਿਚਾ ਲਈ, ਕਿਸੇ ਨੇ ਨਹੀਂ ਫੋਟੋ ਖਿਚਾ ਲਈ। ਮੈਂ ਇਹਦਾ ਕੋਈ ਬਹੁਤਾ ਮਾਇਨਾ ਨਹੀਂ ਰੱਖਦਾ, ਕਿਉਂਕਿ ਕਿਸੇ ਦੇ ਫੰਕਸ਼ਨ 'ਚ ਕੋਈ ਚਲੇ ਗਿਆ, ਕਿਸੇ ਦੇ ਫੰਕਸ਼ਨ ਕੋਈ ਨਹੀਂ ਚਲੇ ਗਿਆ। ਇਹਦਾ ਕੋਈ ਬਹੁਤਾ ਪੰਜਾਬ ਨੂੰ ਜਾਂ ਸਾਡੇ ਮੁੱਦਿਆਂ ਨੂੰ ਜਾਂ ਪੰਜਾਬ ਦੇ ਸੰਦਰਭ 'ਚ ਜਿਹੜੀ ਵਿਚਾਰਧਾਰਾ ਆ ਉਹਨੂੰ ਕੋਈ ਫਰਕ ਨਹੀਂ ਪੈਂਦਾ।
ਜੇ ਗੱਠਜੋੜ ਹੁੰਦਾ ਹੈ ਤਾਂ ਕਿੰਨਾ ਪ੍ਰਭਾਵ ਪਏਗਾ?
ਕੋਈ ਕੋਈ ਖਾਸ ਫਰਕ ਨਹੀਂ ਪਊਗਾ, ਕੋਈ ਖਾਸ ਫਰਕ ਨਹੀਂ ਪਊਗਾ।
ਕੋਈ ਕੋਈ ਫਰਕ ਨਜ਼ਰ ਨਹੀਂ ਆਉਂਦਾ। ਲਾਸਟ ਸਵਾਲ, ਕਾਂਗਰਸ ਇਸ ਵੇਲੇ ਕਿੱਥੇ ਕਿਹੜੀਆਂ ਗਲਤੀਆਂ ਕਰ ਰਹੀ ਹੈ, ਸੈਲਫ ਗੋਲ ਕਿਹੜੇ ਕਰ ਰਹੀ ਹੈ?
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਦੇਖੋ, ਅਸੀਂ ਹੌਲੀ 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 ਇੱਕ ਸੁਹਿਰਦ ਟੀਮ ਵੱਲ ਨੂੰ ਵਧ ਰਹੇ ਹੈਗੇ ਆ, ਔਰ ਉਹ ਜਿਹੜਾ ਹੈਗਾ ਜਿੰਨੀਆਂ ਸਾਡੀਆਂ ਕਮਜ਼ੋਰੀਆਂ ਹੈਗੀਆਂ, ਸਾਡੇ ਕੁਛ ਆਇਡੈਂਟੀਫਾਈ ਕਰਨ ਵਾਲੇ ਜਿਹੜੇ ਹੈਗੀ ਆ ਸਾਡੀਆਂ ਸੀਟਸ ਹੈਗੀਆਂ, ਤਾਂ ਸਾਨੂੰ ਉਸ ਵੱਲ ਨੂੰ ਧਿਆਨ ਦੇ ਕੇ ਉਹਦੇ ਤੇ ਮਿਹਨਤ ਕਰਕੇ ਅੱਗੇ ਵਧਾਉਣ ਦੀ ਜ਼ਰੂਰਤ ਹੈਗੀ ਆ, ਕਿਉਂਕਿ ਸਾਡੀ ਵੀਹ ਬਾਈ ਪਰਸੈਂਟ ਵੋਟ ਵੋਟ ਪਰਸੈਂਟੇਜ ਹੈਗੀ ਆ। ਅਸੀਂ ਇਹ ਸੈਂਤੀ, ਅਠੱਤੀ ਜਾਂ ਚਾਲੀ ਤੇ ਜਿਹੜਾ ਪਹੁੰਚਣਾ ਹੈਗਾ, ਸੋ ਉਹਦੇ ਲਈ ਸਾਨੂੰ ਕੰਮ ਕਰਨ ਦੀ ਜ਼ਰੂਰਤ ਹੈਗੀ ਆ, ਇਸ਼ੂਜ਼ ਜਿਹੜੇ ਉਹ ਖੜੇ ਕਰਨ ਦੀ ਜ਼ਰੂਰਤ ਹੈਗੀ।
ਸੀਐਮ ਫੇਸ ਨਾਲ ਜਾਣ ਦੀ ਜ਼ਰੂਰਤ ਹੈ ਜਾਂ ਬਿਨਾਂ ਸੀਐਮ ਫੇਸ ਨਾਲ ਜਾਣ ਦੀ ਜ਼ਰੂਰਤ ਹੈ?
ਯਾਰ ਇਹ ਤਾਂ ਬੇਸਿਕਲੀ ਬੰਦੇ ਡਿਸਾਈਡ ਕਰਨਗੇ, ਇਹਦੇ ਵਿੱਚ ਤਾਂ ਮੈਂ ਹੁਣ ਕਿਉਂਕਿ ਮੈਂ ਉਸ ਪੋਜੀਸ਼ਨ 'ਚ ਨਹੀਂ ਹੈਗਾ ਜਿੱਥੇ ਮੈਂ ਕਹਿ ਸਕਾਂ ਕਿ ਆਹ ਕੰਮ ਹੋਣਾ ਚਾਹੀਦਾ।
ਤੁਹਾਡੀ ਰਾਏ ਕੀ ਹੈ ਕਿ ਸੀਐਮ ਫੇਸ ਨਾਲ ਜਾਣਾ ਚਾਹੀਦਾ ਜਾਂ ਵਿਦਆਊਟ ਸੀਐਮ ਫੇਸ ਜਾਣਾ ਚਾਹੀਦਾ?
ਦੇਖੋ, ਕੋਈ ਕੋਈ ਸਮੱਸਿਆ ਨਹੀਂ ਹੈਗੀ ਆ, ਦੋਨੇ ਤਰ੍ਹਾਂ ਹੀ ਠੀਕ ਹੈ।
ਯਾਨੀ ਕਿ ਤੁਸੀਂ ਬੜਾ ਸੇਫ ਸਾਈਡ ਖੇਲ ਰਹੇ ਹੋ ਇਹਨਾਂ ਬਿਆਨਾਂ ਨੂੰ ਲੈ ਕੇ।
ਨਹੀਂ, ਸੇਫ ਸਾਈਡ ਨਹੀਂ, ਤੁਸੀਂ ਚਾਹੁੰਦੇ ਆ ਵੀ ਮੈਂ ਕੋਈ ਇਹੋ ਜਿਹੀ ਗੱਲ
ਸ਼ਾਇਦ ਹਾਈ ਕਮਾਨ ਨੇ ਕਿਹਾ ਹੋਵੇਗਾ ਕਿ ਯਾਰ ਨਾ ਅਜਿਹਾ ਕੋਈ ਬਿਆਨ ਦਈਓ ਜਿੰਦੀ ਵਜ੍ਹਾ ਕਰਕੇ ਨਵੀਂ ਗੱਲ ਸਾਹਮਣੇ ਬਾਹਰ ਆ ਜਾਏ।
ਕੋਈ ਇਹੋ ਜਿਹੀ ਗੱਲ ਵੀ ਹੈ ਨਹੀਂ, ਪਰ ਇਹਦੇ ਨਾਲ ਜੇ ਜੇ ਪੰਜਾਬ ਦਾ ਭਲਾ ਹੋਵੇ ਤੇ ਮੈਂ ਉਹ ਵੀ ਗੱਲ ਕਰ ਦਵਾਂ, ਪਰ ਜੇ ਪੰਜਾਬ ਦਾ ਭਲਾ ਨਹੀਂ, ਕੋਈ ਬੰਦਾ ਜਿਹੜਾ ਆ, ਬੰਦਾ ਆਉਂਦਾ ਤੇ ਜਾਂਦਾ, ਉਹ ਵਿੱਚ ਰਵੇ ਚਾਹੇ ਨਾ ਰਵੇ, ਜੇ ਪੰਜਾਬ ਦਾ ਭਲਾ ਹੋਵੇ ਤਾਂ ਮੈਨੂੰ ਮੁੱਦਿਆਂ ਦੀ ਗੱਲ ਕਰ ਲਓ, ਡੈਫੀਨੇਟਲੀ ਮੈਂ ਕਰੂੰਗਾ। ਬਟ ਜਦੋਂ ਤੁਸੀਂ ਕਹਿੰਦੇ ਆ ਕਿ ਕਿਸੇ ਦੇ ਇਹ ਦੱਸੋ ਵੀ ਉਹ ਫਲਾਨਾ ਚੰਗਾ ਕਿ ਨਹੀਂ ਚੰਗਾ, ਹੁਣ ਉਹ ਤਾਂ ਤੁਸੀਂ ਦੱਸ ਸਕਦੇ ਆ, ਮੈਂ ਤਾਂ ਨਹੀਂ ਦੱਸ ਸਕਦਾ।
ਤੁਹਾਡੀ ਤੁਹਾਡੀ ਤੁਹਾਡੇ ਆਪਸ 'ਚ ਹੀ ਗੱਲਬਾਤ ਹੁੰਦੀ ਹੈ, ਬਹੁਤ ਸਾਰੇ ਕਹਿੰਦੇ ਕਿ ਸੀਐਮ ਫੇਸ ਨਾਲ ਜਾਓ, ਚੰਨੀ ਸਾਹਿਬ ਨਾਲ ਜਾਓ, ਬਹੁਤ ਸਾਰੇ ਲੀਡਰ ਕਹਿੰਦੇ ਕਿ ਨਹੀਂ, ਬਿਨਾਂ ਸੀਐਮ ਫੇਸ ਤੋਂ ਜਾਣਾ ਚਾਹੀਦਾ।
ਤੇ ਦੇਖੋ, ਇਹਦੇ ਵਿੱਚ ਮੈਂ ਡਿਸੀਜਨ ਮੇਕਰ ਨਹੀਂ ਹੈਗਾ। ਅਲਟੀਮੇਟਲੀ ਤਾਂ ਜਦੋਂ ਪੂਰੀ ਟੀਮ ਬਣਦੀ ਹੈਗੀ ਆ, ਉਹਦੇ ਤੋਂ ਬਾਅਦ ਫਿਰ ਤੁਸੀਂ ਆਪਣਾ ਲੀਡਰ ਚੁਣਦੇ ਹੈਗੇ ਆ, ਉਹ ਸਾਰੇ ਐਮਐਲਏਆਂ ਦੀ ਰਾਏ ਹੁੰਦੀ ਆ, ਫਿਰ ਇੱਕ ਰੈਜ਼ੋਲੂਸ਼ਨ ਪੈਂਦਾ, ਰੈਜ਼ੋਲੂਸ਼ਨ ਤੋਂ ਉਹ ਸਾਰਿਆਂ ਨੂੰ ਪੁੱਛਦੇ ਹੈਗੇ ਆ, ਉਹਦੇ ਤੋਂ ਬਾਅਦ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਹੈਗੀਆਂ।
ਲੇਕਿਨ ਪ੍ਰਧਾਨ ਸਾਹਿਬ ਤਾਂ ਕਹਿੰਦੇ ਸੀ, ਕਹਿੰਦੇ ਕਿ ਵੋਟਾਂ ਐਮਐਲਏ ਦੀਆਂ ਜਾਂ ਰਾਏ ਜਿਹੜੀ ਹੈ ਉਹ ਜਾਂ ਤਾਂ ਸੁਖਜਿੰਦਰ ਰੰਧਾਵਾ ਨਾਲ ਸੀਗੀਆਂ ਜਾਂ ਜਾਖੜ ਸਾਹਿਬ ਨਾਲ ਸੀਗੀਆਂ, ਚੰਨੀ ਸਾਹਿਬ ਨਾਲ ਤਾਂ ਸੀਗੀਆਂ ਹੀ ਨਹੀਂ। ਅਗਰ ਸੀਗੀਆਂ ਨਹੀਂ ਤਾਂ ਫਿਰ ਇਸ ਦੇ ਇਸ ਦੇ ਮਾਇਨੇ ਕੀ ਨੇ?
ਦੇਖੋ, ਇਹ ਇਹ ਬੀਤੇ ਸਮੇਂ ਦੀਆਂ ਗੱਲਾਂ ਹੈਗੀਆਂ, ਮੈਨੂੰ ਇਹ ਵੀ ਨਹੀਂ ਪਤਾ ਵੀ ਉਹ ਵੋਟਾਂ ਕਿਹਦੇ ਨਾਲ ਸੀਗੀਆਂ, ਕਿਹਦੇ ਨਾਲ ਨਹੀਂ ਸੀਗੀਆਂ, ਕਿਉਂਕਿ ਇਹ ਹਾਈਪੋਥੀਕਲ ਗੱਲਾਂ ਹੈਗੀਆਂ ਜਿਹਦਾ ਕੋਈ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਸੰਦਰਭ ਦੇ ਵਿੱਚ ਇਹਦਾ ਕੋਈ ਮਾਇਨਾ ਨਹੀਂ ਹੈ।
ਲਾਸਟ ਸਵਾਲ, ਪ੍ਰਧਾਨ ਸਾਹਿਬ ਬਦਲਣ ਦੀ ਲੋੜ ਹੈ ਜਾਂ ਨਹੀਂ?
ਦੇਖੋ, ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ।
ਚਲੋ, ਕੋਈ ਟਿੱਪਣੀ ਨਾ ਕਰਨਾ ਹੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਟਿੱਪਣੀ ਹੈ। ਬਹੁਤ ਬਹੁਤ ਸ਼ੁਕਰੀਆ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, ਧੰਨਵਾਦ। ਜੰਮੂ ਦੇ ਵਿੱਚ ਹੋ ਤੁਸੀਂ, ਜੰਮੂ ਦੇ ਵਿੱਚ ਚੰਗੀ ਗੱਲ ਹੈ ਇੱਕ ਪੱਗ ਵਾਲਾ ਬੰਦਾ ਜਿਹੜਾ ਵਾ ਉਹ ਕਾਂਗਰਸ ਨੂੰ ਲੀਡ ਕਰ ਰਿਹਾ ਹੈ ਪ੍ਰਭਾਰੀ ਦੇ ਤੌਰ ਦੇ ਉੱਤੇ, ਔਰ ਤੁਸੀਂ ਜੰਮੂ 'ਚ ਕਾਂਗਰਸ ਨੂੰ ਜ਼ਿੰਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਐਕਟਿਵ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜੰਮੂ 'ਚ ਕਾਂਗਰਸ ਦੇ ਹਾਲਾਤ ਕਿਵੇਂ ਨੇ?
ਦੇਖੋ, ਰੀਬਿਲਡ ਕਰਨ ਦੀ ਜ਼ਰੂਰਤ ਹੈ। ਹਜੇ ਹਜੇ ਹੁਣੇ ਹੀ ਉੱਥੇ ਡਿਸਟ੍ਰਿਕਟ ਪ੍ਰਧਾਨ ਬਣਾਏ ਹੈਗੇ ਆ। ਸੋ ਮਨਰੇਗਾ ਦੀ ਮੀਟਿੰਗ ਹੈਗੀ ਆ ਜਾਂ ਉਹਨਾਂ ਦੀਆਂ ਹੁਣ ਮੀਟਿੰਗ ਸ਼ੁਰੂ ਹੋਈਆਂ ਹੈਗੀਆਂ, ਉੱਥੇ ਸਟਰਕਚਰ ਨੂੰ ਬਿਲਡ ਅਪ ਕਰਨ ਦੀ ਜ਼ਰੂਰਤ ਹੈ, ਉਹੀ ਕੋਸ਼ਿਸ਼ 'ਚ ਲੱਗੇ ਹੋਏ ਹੈਗੇ ਆ।
ਧੰਨਵਾਦ, ਧੰਨਵਾਦ ਸਮਾਂ ਦਿੱਤਾ।